ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਦਾ ਵਿਊ ਲੈ ਕੇ ਆਏ ਆ। ਮੇਰੇ ਪਿੱਛੇ ਤੁਸੀਂ ਕੋਠੀ ਦੇਖ ਰਹੇ ਹੋ, ਬਹੁਤ ਸੋਹਣੀ ਕੋਠੀ ਬਣੀ ਆ। ਢਾਈ ਸੌ ਗਜ਼ ਦਾ ਪਲਾਟ ਸੀ, ਢਾਈ ਸੌ ਗਜ਼ ਪਲਾਟ ਦੇ ਵਿੱਚ ਇਹ ਕੋਠੀ ਤਿਆਰ ਹੋਈ ਆ। ਤੇ ਇਹ ਕੋਠੀ ਦੇ ਵਿੱਚ ਕਿੰਨਾ ਸੀਮੈਂਟ ਲੱਗਿਆ, ਕਿੰਨੇ ਪੈਸੇ ਲੱਗੇ ਨੇ, ਕਿਹੜਾ ਕਿਹੜਾ ਅਸੀਂ ਨੇ ਮਟੀਰੀਅਲ ਵਰਤਿਆ, ਇਹ ਡਿਟੇਲ ਪੂਰੀ ਤੁਹਾਨੂੰ ਦਵਾਂਗੇ। ਜਿਹੜੇ ਕਿਸੇ ਵੀਰ ਨੇ ਕੋਠੀ ਪਾਉਣੀ ਆ ਜਾਂ ਪਾਉਣ ਦੀ ਸੋਚ ਰਿਹਾ, ਉਹ ਸਾਡੇ ਨਾਲ ਜਰੂਰ ਕਨੈਕਟ ਕਰ ਲੇ। ਅਸੀਂ ਵਿਦ ਮਟੀਰੀਅਲ ਸਾਰਾ ਕੁਝ ਤੁਹਾਨੂੰ ਦਵਾਂਗੇ ਦੋਸਤੋ, ਜੋ ਤੁਹਾਨੂੰ ਚਾਹੀਦਾ। ਪੂਰੀ ਕੰਪਲੀਟ ਕੋਠੀ ਚਾਹੀਦੀ ਆ, ਸਾਡੇ ਲਵੇ ਪੂਰੀਆਂ ਫੈਸਿਲਿਟੀਆਂ ਨੇ ਦੋਸਤੋ। ਜੇ ਤੁਸੀਂ ਸਾਡੇ ਤੋਂ ਸਮਾਨ ਲੈਣਾ, ਜਿਵੇਂ ਰੇਤਾ, ਬਜਰੀ, ਸੀਮੈਂਟ, ਸਰੀਆ, ਇਹ ਚੀਜ਼ਾਂ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਜੇ ਤੁਸੀਂ ਵਿਦ ਮਟੀਰੀਅਲ ਕੋਠੀ ਤਿਆਰ ਕਰਨੀ ਆ, ਉਹ ਵੀ ਅਸੀਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਤੇ ਕੋਠੀ ਦਾ ਵਿਊ ਦੇਖੋ। ਜੇ ਤੁਸੀਂ ਮਿਸਤਰੀ ਤੋਂ ਘਰ ਆਪਣਾ ਕੋਠੀ ਪਵਾਉਣੀ ਚਾਹੁੰਦੇ ਹੋ, ਤਾਂ ਤੁਸੀਂ ਇਕੱਲਾ ਮਿਸਤਰੀ ਵੀ ਸਾਡੇ ਤੋਂ ਯਾਰ ਲੈ ਸਕਦੇ ਹੋ, ਮਤਲਬ ਸਾਡੇ ਨਾਲ ਗੱਲ ਕਰ ਸਕਦੇ ਹੋ। ਬਾਕੀ ਤੁਹਾਨੂੰ ਕੋਠੀ ਦਾ ਵਿਊ ਦਿਖਾਉਂਦੇ ਆ ਦੋਸਤੋ, ਕਿਹੜੀ ਕਿਹੜੀ ਇਹਦੇ ਵਿੱਚ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਬਾਕੀ ਜਦੋਂ ਵੀਡੀਓ ਪੂਰੀ ਕੋਠੀ ਤਿਆਰ ਹੋ ਗਈ, ਉਸ ਟਾਈਮ ਵੀ ਵੀਡੀਓ ਅਪਲੋਡ ਕਰਾਂਗੇ। ਤੁਹਾਨੂੰ ਦੱਸਦੇ ਆ ਕਿੰਨਾ ਕੁ ਖਰਚਾ ਹੋਇਆ ਇਸ ਟਾਈਮ ਤੱਕ, ਜਿਸ ਤੱਕ ਕੋਠੀ ਬਣੀ ਆ। ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚੈਨਲ ਨੂੰ ਸਾਡੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦੱਬ ਲਓ ਤੇ ਪੂਰੀ ਵੀਡੀਓ ਅੱਗੇ ਤੱਕ ਦੇਖ ਲਓ। ਤੇ ਕਰੋ ਚੈੱਕ ਦੋਸਤੋ, ਢਾਈ ਸੌ ਢਾਈ ਸੌ ਗਜ਼ ਦਾ ਆਪਣਾ ਪਲਾਟ ਆ। ਇੱਧਰਲੇ ਪਾਸੇ ਵੀਰ ਜੀ ਆਪਾਂ ਕੀ ਬਣਾਇਆ ਇਹ? ਇਹ ਵੀਰ ਜੀ ਬਾਥਰੂਮ ਆਪਾਂ ਤਿਆਰ ਕਰਿਆ। ਇੱਧਰਲੇ ਪਾਸੇ ਬਾਥਰੂਮ ਆ। ਬਾਕੀ ਆ ਸਾਰਾ ਮਤਲਬ ਤੁਹਾਡੇ ਪਾਰਕਿੰਗ ਲਾ ਲਓ, ਘਾਹ ਲਾ ਲਓ, ਵੀ ਬੂਟੇ ਫੁੱਲ ਬੂਟੇ ਲਾਉਣੇ ਨੇ। ਆਹ ਉਰੇ ਆਪਾਂ ਗੱਡੀ ਖੜਾਵਾਂਗੇ ਦੋਸਤੋ। ਤੇ ਦੇਖ ਸਕਦੇ ਹੋ, ਇਹ ਗੱਡੀ ਖੜਾਉਣ ਵਾਸਤੇ ਉਰੇ ਬਣਿਆ। ਜਦੋਂ ਕੰਪਲੀਟ ਕੋਠੀ ਹੋ ਗਈ, ਤਦ ਵੀ ਆਪਾਂ ਵੀਡੀਓ ਪੂਰੀ ਅਪਲੋਡ ਕਰਾਂਗੇ। ਹੁਣ ਤੁਸੀਂ ਦੇਖ ਲਓ ਕਿੰਨਾ ਖਰਚਾ ਹੋਊਗਾ, ਕੀ ਗੱਲਬਾਤ ਆ, ਕਿਹੜਾ ਮਿਸਤਰੀ ਇਹ ਕੋਠੀ ਨੂੰ ਤਿਆਰ ਕਰ ਰਿਹਾ, ਉਹਦਾ ਪੂਰਾ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਜਿਹੜਾ ਵੀਰ ਟੂਟੀਆਂ ਲਾ ਰਿਹਾ, ਉਹਦਾ ਵੀ ਨੰਬਰ ਦਵਾਂਗੇ ਤੁਹਾਨੂੰ, ਸਾਰਿਆਂ ਦੇ ਨੰਬਰ ਦਵਾਂਗੇ। ਪਹਿਲੇ ਨੰਬਰ ਤੇ ਆ ਆ ਗਈ ਸਾਡੀ ਰਸੋਈ। ਇਹ ਵੀਰ ਜੀ ਰਸੋਈ ਆ?
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਵਾਲਾ ਵੀਰ ਜੀ ਇਹ ਵਾਲਾ ਇਹ ਡਰਾਇੰਗ ਰੂਮ ਆ ਗਿਆ, ਨਾਲ ਬਾਥਰੂਮ ਅਟੈਚ ਆ ਜੀ।
ਡਰਾਇੰਗ ਰੂਮ।
ਤੁਹਾਨੂੰ ਬਾਹਰੋਂ ਵੀ ਦਿਖਾਇਆ, ਬਾਹਰਲੇ ਪਾਸੇ ਵੀ ਇਹ ਬਾਥਰੂਮ ਅਟੈਚ ਸੀ। ਉਸ ਤੋਂ ਬਾਅਦ ਇਹ ਲੋਬੀ ਦੇ ਵਿੱਚੋਂ ਉੱਪਰ ਪੌੜੀ ਚੜ੍ਹ ਰਹੀ ਆ। ਪਹਿਲਾਂ ਤੁਹਾਨੂੰ ਥੱਲੇ ਵਾਲਾ ਦਿਖਾਉਂਦੇ ਆ ਵਿਊ। ਤੇ ਉਸ ਤੋਂ ਬਾਅਦ ਵੀਰ ਜੀ ਆਹ ਵਾਲਾ ਕੀ ਹੈ ਇੱਧਰ? ਇਹ ਬੈੱਡਰੂਮ ਬਣ ਗਿਆ। ਹਜੇ ਫਰਸ਼ ਅਸੀਂ ਨੇ ਕੱਚੇ ਪਾਏ ਨੇ। ਤੇ ਦੇਖ ਸਕਦੇ ਹੋ, ਬੈੱਡਰੂਮ ਵੀ ਬਹੁਤ ਸੋਹਣਾ ਬਣਿਆ, ਸੋਹਣਾ ਤਿਆਰ ਹੋਇਆ। ਤੇ ਉਸ ਤੋਂ ਬਾਅਦ ਵਾਲਾ ਇਹ ਵੀ ਬੈੱਡਰੂਮ ਆ ਜੀ। ਇਹ ਵੀ ਦੋਸਤੋ ਬੈੱਡਰੂਮ ਬਣਿਆ। ਤੇ ਇਸ ਤੋਂ ਬਾਅਦ ਆ ਨਾਲ ਵਾਲਾ ਸਟੋਰ ਬਣ ਗਿਆ, ਦੇਖ ਸਕਦੇ ਹੋ ਤੁਸੀਂ। ਹਜੇ ਲਾਈਟ ਦੀ ਫੈਸਿਲਿਟੀ ਹੈ ਨਹੀਂ ਸਾਡੇ ਲਵੇ। ਤੇ ਉਸ ਤੋਂ ਬਾਅਦ ਵਾਲਾ ਜੀ ਇੱਧਰ ਵਾਲਾ ਵੀਰ ਜੀ, ਇਹ ਡਰੈਸਿੰਗ ਰੂਮ ਬਣ ਗਿਆ। ਇਸ ਦੇ ਨਾਲ ਹੀ ਬਿਲਕੁਲ ਬਾਥਰੂਮ ਤਿਆਰ ਕਰਿਆ ਆਪਾਂ ਨੇ। ਦੇਖ ਸਕਦੇ ਹੋ, ਹਜੇ ਟੈਲਾਂ ਟੂਲਾਂ ਲੱਗਣਗੀਆਂ, ਸਾਰਾ ਕੰਪਲੀਟ ਤਿਆਰ ਹੋਊਗਾ। ਤੇ ਇਸ ਤੋਂ ਬਾਅਦ ਬਾਹਰਲੇ ਪਾਸੇ ਆ ਗਈ ਇਹ ਇਹ ਕੱਟ ਆ ਗਿਆ ਜੀ। ਜਿਹੜੀ ਜਗ੍ਹਾ ਬਚ ਰਹੀ ਸੀ, ਟੇਢੀ ਜਗ੍ਹਾ ਸੀ, ਇਹ ਇੱਧਰ ਖਾਨ ਕੱਢਤੀ।
ਇਹ ਇਧਰਲਾ ਪਾਸਾ ਮਸ਼ੀਨ ਖੜਾਉਣ ਵਾਸਤੇ, ਮਤਲਬ ਤੁਸੀਂ ਦੇਖ ਸਕਦੇ ਹੋ ਮਸ਼ੀਨ ਖੜਾਉਣ ਵਾਸਤੇ ਜਿਹੜੀ ਟੇਢੀ ਜਗ੍ਹਾ ਸੀ ਉਹ ਬਿਲਕੁਲ ਸੈੱਟ ਹੋ ਚੁੱਕੀ ਆ। ਇਧਰੋਂ ਸੀਵਰੇਜ ਥੱਲੇ ਦੀ ਪਾਤਾ ਤੇ ਉਹ ਬਾਹਰੋਂ ਥੱਲੋਂ ਦੀ ਸੀਵਰੇਜ ਅੰਡਰਗਰਾਉਂਡ ਕੱਢਤਾ। ਇਧਰੋਂ ਬਾਹਰਲੀ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਮਿਸਤਰੀ ਦੀ ਬਹੁਤ ਸੋਹਣੀ ਇਹਦੇ ਵਿੱਚ ਸਫਾਈ ਆ, ਜਿਹੜਾ ਮਿਸਤਰੀ ਨੇ ਕੰਮ ਕਰਿਆ। ਸੀਮਿੰਟ ਆਪਾਂ ਨੇ ਅੰਬੂਜਾ ਵੀ ਲਾਇਆ ਤੇ ਮਿੰਨੀ ਪਲਾਂਟ ਵੀ ਇਹਦੇ ਵਿੱਚ ਯੂਜ਼ ਕਰਿਆ। ਬਹੁਤ ਸੋਹਣਾ ਕੰਮ ਕਰਿਆ। ਤੇ ਬਾਕੀ ਉੱਪਰਲਾ ਤੁਹਾਨੂੰ ਵਿਊ ਦਿਖਾਉਂਦੇ ਆ ਦੋਸਤੋ। ਉੱਪਰ ਆਪਾਂ ਹੁਣ ਚੱਲਦੇ ਆਂ, ਵੀਡੀਓ ਨਾਲ ਬਣੇ ਰਹੋ। ਇਹ ਉੱਪਰਲਾ ਏਰੀਆ ਆ ਗਿਆ ਦੋਸਤੋ, ਦੇਖ ਸਕਦੇ ਹੋ। ਉੱਪਰ ਲੈਂਟਰ ਦੀ ਸਫਾਈ ਬਹੁਤ ਸੋਹਣੀ ਆਈ ਆ। ਤੇ ਆ ਦੇਖ ਸਕਦੇ ਹੋ ਹਜੇ ਕੱਚੇ ਫਰਸ਼ ਨੇ, ਰੋੜੀ ਪਾਈ ਹੋਈ ਆ। ਤੇ ਇਧਰੋਂ ਖੇਤਾਂ ਦਾ ਵਿਊ ਦੇਖ ਸਕਦੇ ਹੋ ਤੁਸੀਂ, ਐਨ ਪੂਰਾ ਲਗਜ਼ਰੀ ਫੀਲ ਹੋ ਰਿਹਾ। ਖੇਤਾਂ ਦੇ ਵਿੱਚ ਵੀਰ ਨੇ ਕੋਠੀ ਪਾਈ ਆ, ਸੜਕ ਦੇ ਉੱਪਰ ਮੇਨ ਤੇ ਕੋਠੀ ਆ। ਤੇ ਬਹੁਤ ਸੋਹਣਾ ਜਿਹੜਾ ਮਿਸਤਰੀ ਦਾ ਕੰਮ ਆ, ਮਿਸਤਰੀ ਨੇ ਕੰਮ ਕਰਿਆ ਹੋਇਆ। ਬਾਕੀ ਸਭ ਨਾਲੋਂ ਵੱਡੀ ਗੱਲ ਇੱਕ ਹੋਰ ਦੇਖ ਚੈੱਕ ਕਰੋ, ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਜਿਹੜਾ ਮਿਸਤਰੀ ਨੇ ਕੋਰਾਂ ਬਣਾਈਆਂ ਨੇ, ਤੁਸੀਂ ਚੈੱਕ ਕਰੋ। ਟਾਈਮ ਮਿਸਤਰੀ ਨੂੰ ਜ਼ਰੂਰ ਲੱਗ ਗਿਆ, ਪਰ ਵੱਟ ਕੱਢਤੇ ਮਿਸਤਰੀ ਨੇ। ਕਰੋ ਚੈੱਕ ਕੋਰਾਂ। ਬਾਕੀ ਸਫਾਈ ਮਿਸਤਰੀ ਨੇ ਬਹੁਤ ਜ਼ਿਆਦਾ ਕਰੀ ਆ ਤੇ ਬਹੁਤ ਸੋਹਣਾ ਕੰਮ ਕਰ ਰਿਹਾ ਮਿਸਤਰੀ। ਅੱਗੇ ਵੀ ਚੈੱਕ ਕਰੋ ਦੋਸਤੋ, ਤੁਹਾਨੂੰ ਅੱਗੇ ਵਾਲਾ ਦਿਖਾਉਨੇ ਆਪਾਂ। ਆਹ ਇੱਧਰ ਮਿਸਤਰੀ ਨੇ ਬੈੱਡਰੂਮ ਤਿਆਰ ਕਰਿਆ। ਬੈੱਡਰੂਮ ਦੇ ਨਾਲ ਸੇਮ ਬਾਥਰੂਮ ਹੋਇਆ। ਬੈੱਡਰੂਮ ਦੇ ਨਾਲ ਬਿਲਕੁਲ ਬਾਥਰੂਮ ਅਟੈਚ ਕਰਿਆ ਦੋਸਤੋ। ਇਹ ਵੀ ਬਹੁਤ ਸੋਹਣਾ ਮਤਲਬ ਬੈੱਡਰੂਮ ਤਿਆਰ ਹੋਇਆ ਆਪਣਾ। ਆ ਇਧਰੋਂ ਆਪਾਂ ਕੋਠੀ ਪਾ ਲਈ, ਬਹੁਤ ਕੁਝ ਕਰ ਲਿਆ। ਇੱਥੇ ਆਪਾਂ ਨੇ ਵੀਰ ਨੇ ਪੂਜਾ ਰੂਮ ਬਣਾਉਣਾ ਆ। ਜਦੋਂ ਪੂਰਾ ਆਪਣਾ ਕੋਠੀ ਤਿਆਰ ਹੋ ਗਈ, ਵੀਡੀਓ ਫੇਰ ਅਪਲੋਡ ਕਰਾਂਗੇ। ਤੇ ਇਧਰੋਂ ਬਾਹਰ ਓਪਨ ਆ ਗਿਆ ਦੋਸਤੋ, ਤੁਹਾਨੂੰ ਬਾਹਰ ਦਾ ਵਿਊ ਦਿਖਾ ਰਿਹਾ। ਚੈੱਕ ਕਰੋ ਖੇਤਾਂ ਦਾ ਵਿਊ, ਬਹੁਤ ਸੋਹਣਾ ਆ ਰਿਹਾ। ਤੇ ਸਭ ਨਾਲੋਂ ਵੱਡੀ ਗੱਲ ਆਹ ਦੇਖੋ, ਚੈੱਕ ਕਰੋ ਦੋਸਤੋ ਵੀ ਕੱਲੀ ਕੱਲੀ ਕੋਰ ਦਾ ਧਿਆਨ ਰੱਖਿਆ ਮਿਸਤਰੀ ਨੇ। ਚੈੱਕ ਕਰੋ ਮਾੜਾ ਜਿਹਾ, ਟਾਈਮ ਜ਼ਰੂਰ ਲੱਗ ਗਿਆ। ਜਿੱਥੇ ਵੀਹ ਦਿਨ ਲੱਗਣੇ ਸੀ ਉੱਥੇ ਮਿਸਤਰੀ ਨੇ ਮਹੀਨਾ ਲਾਤਾ, ਪਰ ਵੱਟ ਕੱਢਤੇ ਬਾਈ ਨੇ ਕੋਠੀ ਦੇ। ਤੇ ਆਹ ਵੀ ਕੋਰਾਂ ਚੈੱਕ ਕਰੋ। ਜੇ ਤੁਹਾਨੂੰ ਕੋਠੀ ਦਾ ਵਿਊ ਸੋਹਣਾ ਲੱਗਿਆ ਤੇ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਸਾਨੂੰ। ਬਾਕੀ ਆਹ ਵੀ ਤਿਆਰ ਹੋ ਰਿਹਾ ਜੇ, ਮੋਲਡਿੰਗ ਤਿਆਰ ਹੋ ਰਿਹਾ ਦੋਸਤੋ, ਚੈੱਕ ਕਰ ਸਕਦੇ ਹੋ। ਐਨ ਸਰੀਆ ਸੁਰੀਆ ਪਾ ਕੇ ਮਿਸਤਰੀ ਪੂਰੀ ਗੱਲ ਬਣਾ ਰਿਹਾ। ਬਾਕੀ ਤੁਸੀਂ ਉੱਪਰੋਂ ਤਿਆਰ ਦੇਖੋ ਤੁਸੀਂ, ਮੈਂ ਕਹਿੰਦਾ ਵੱਟ ਕੱਢਤੇ ਵੀਰ ਨੇ, ਟਾਈਮ ਜ਼ਰੂਰ ਲੱਗ ਗਿਆ ਮਿਸਤਰੀ ਦਾ। ਨੰਬਰ ਵੀ ਪਾਵਾਂਗੇ ਮਿਸਤਰੀ ਦਾ, ਠੇਕੇਦਾਰ ਦਾ ਆਪਣੇ ਦਾ। ਬਾਕੀ ਤੁਸੀਂ ਨੇ ਸਮਾਨ ਮਟੀਰੀਅਲ ਕੋਈ ਰੇਤਾ ਬਜਰੀ ਲੈਣਾ ਪਟਿਆਲੇ ਜ਼ਿਲ੍ਹੇ ਦੇ ਵਿੱਚ, ਸਰਹੰਦ ਜ਼ਿਲ੍ਹੇ ਦੇ ਵਿੱਚ, ਮੋਹਾਲੀ, ਚੰਡੀਗੜ੍ਹ, ਲਾਂਡਰਾਂ। ਤੇ ਇਧਰੋਂ ਤੁਸੀਂ ਚੈੱਕ ਕਰੋ, ਰੇਤਾ ਆਪਾਂ ਨੇ ਵਰਤਿਆ ਆਨੰਦਪੁਰ ਸਾਹਿਬ ਵਾਲਾ ਤੇ ਕਰਨਾਲ ਵਾਲਾ, ਅੰਬੂਜਾ ਸੀਮੈਂਟ ਵਰਤਿਆ ਤੇ ਬਾਕੀ ਮਿੰਨੀ ਪਲਾਂਟ ਦਾ ਵੀ ਆਪਾਂ ਨੇ ਇਹਦੇ ਵਿੱਚ ਯੂਜ਼ ਕਰਿਆ, ਜਿਹੜੀਆਂ ਚਣਾਈ ਕਰੀ ਆ। ਬਹੁਤ ਸੋਹਣਾ ਕੰਮ ਹੋਇਆ ਇੱਥੇ ਕੋਠੀ ਦੇ ਵਿੱਚ। ਤੇ ਉੱਪਰੋਂ ਵੀ ਤੁਹਾਨੂੰ ਤੀਜੀ ਮੰਜ਼ਲ ਤੋਂ ਦਿਖਾਉਂਦੇ ਆ। ਲਓ ਜੀ, ਦੇਖੋ, ਚੈੱਕ ਕਰੋ, ਆਪਾਂ ਤੀਸਰੀ ਮੰਜ਼ਲ ਤੇ ਪਹੁੰਚ ਗਏ ਉੱਪਰ। ਤੀਸਰੀ ਮੰਜ਼ਲ ਦੇ ਉੱਪਰ ਬਾਈ ਉਹਨਾਂ ਨੇ ਆ ਟੈਂਕੀ ਰੱਖਣ ਵਾਸਤੇ ਬਣਾਇਆ ਸਿਸਟਮ, ਦੋ ਟੈਂਕੀਆਂ ਦੇ ਵਿੱਚ ਰੱਖੀਆਂ ਜਾਣਗੀਆਂ। ਤੇ ਬਾਕੀ ਆ ਮਿਸਤਰੀ ਦੀ ਕਾਰਾਗਰੀ ਚੈੱਕ ਕਰੋ। ਸੋਹਣੀ ਲੱਗੀ ਕਮੈਂਟ ਜ਼ਰੂਰ ਕਰਿਓ, ਜੇ ਕੋਈ ਨੁਕਸ ਹੋਇਆ ਤਾਂ ਵੀ ਜ਼ਰੂਰ ਕਮੈਂਟ ਕਰਿਓ। ਬਹੁਤ ਸੋਹਣਾ ਮਿਸਤਰੀ ਨੇ ਬਹੁਤ ਟਾਈਮ ਲਾ ਕੇ ਇਹ ਚੀਜ਼ ਬਣਾਈ ਆ ਦੋਸਤੋ। ਤੇ ਕਮੈਂਟ ਸਾਨੂੰ ਜ਼ਰੂਰ ਕਰਕੇ ਦੱਸਿਓ, ਸੋਹਣੀ ਹੋਈ ਤਾਂ ਵੀ ਚੰਗਾ ਕਮੈਂਟ ਕਰਿਓ, ਜੇ ਨਾ ਸੋਹਣੀ ਲੱਗੀ ਤਾਂ ਵੀ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਤੀਸਰੀ ਮੰਜ਼ਿਲ ਦਾ ਵਿਊ ਦਿਖਾ ਰਹੇ ਹਾਂ। ਉੱਪਰੋਂ ਕੰਪਲੀਟ ਆ, ਥੱਲੋਂ ਕੰਮ ਚੱਲ ਰਿਹਾ ਹਜੇ। ਬਾਕੀ ਕਰੋ ਚੈੱਕ। ਬਾਕੀ ਜੇ ਤੁਹਾਨੂੰ ਪਿੰਡ ਦੀ ਕੋਈ ਸਮਝ ਲੱਗੇ ਜ਼ਰੂਰ ਕਮੈਂਟ ਕਰ ਸਕਦੇ ਹੋ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਪਿੰਡ ਆ। ਜੇ ਕਿਸੇ ਨੇ ਵੀਰ ਨੇ ਕੰਮ ਕਰਵਾਉਣਾ ਹੋਵੇ ਕੋਠੀ ਦਾ ਮਿਸਤਰੀ ਤੋਂ ਜਾਂ ਕੋਈ ਮਟੀਰੀਅਲ ਲੈਣਾ ਹੋਵੇ, ਸਾਨੂੰ ਮੈਸੇਜ ਕਰੋ, ਤੁਹਾਨੂੰ ਅਸੀਂ ਆਪਣਾ ਨੰਬਰ ਜ਼ਰੂਰ ਪਾ ਦਾਂਗੇ। ਜੇ ਕਿਸੇ ਨੇ ਕੋਠੀ ਦੇਖਣੀ ਹੋਵੇ ਤਾਂ ਉਹ ਵੀ ਤੁਹਾਨੂੰ ਜ਼ਰੂਰ ਦੱਸ ਦਾਂਗੇ। ਜੇ ਕਿਸੇ ਨੂੰ ਸਮਝ ਲੱਗ ਗਈ ਵੀ ਕਿੱਥੇ ਆ ਕੋਠੀ, ਤਾਂ ਉਹ ਵੀ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਜੇ ਕਿਸੇ ਵੀਰ ਨੇ ਕੋਠੀ ਪਾਉਣੀ ਹੋਵੇ, ਉਸ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਇਓ। ਇਹ ਕੋਠੀ ਦੇ ਉੱਪਰ ਦੋਸਤੋ ਹਜੇ ਤੱਕ ਅਠਾਰਾਂ ਕੁ ਲੱਖ ਰੁਪਈਆ ਲੱਗਿਆ, ਕੰਪਲੀਟ ਕਰਕੇ ਪੱਚੀ ਤੋਂ ਥੱਲੇ ਥੱਲੇ ਇਹ ਕੋਠੀ ਦਾ ਕੰਪਲੀਟ ਪੈਸੇ ਲੱਗਣਗੇ। ਤੇ ਬਹੁਤ ਸੋਹਣਾ ਕੰਮ ਹੋ ਰਿਹਾ। ਪੂਰੀ ਵੀਡੀਓ ਦੇ ਵਿੱਚ ਜਦੋਂ ਟਾਈਲਾਂ ਐਨ ਕੰਪਲੀਟ ਹੋ ਗਈ, ਆਪਾਂ ਵੀਡੀਓ ਫੇਰ ਅਪਲੋਡ ਕਰਾਂਗੇ। Thank you ਜੀ, ਵੀਡੀਓ ਸ਼ੇਅਰ ਕਰ ਦਿਓ। ਲਓ ਜੀ, ਕਰੋ ਚੈੱਕ, ਆ ਬਾਈ ਮਿਸਤਰੀ ਹੁਣੀ ਨੇ ਤੇ ਇਹ ਵੀਰ ਠੇਕੇਦਾਰ ਆਪਣਾ। ਇਹ ਠੇਕੇਦਾਰ ਠੇਕੇ ਲੈਂਦਾ ਆ, ਬਹੁਤ ਘੈਂਟ ਬੰਦਾ ਆ। ਇਧਰੋਂ ਸਾਡਾ ਵੀਰ ਇੱਕ ਆਹ ਠੇਕੇਦਾਰ ਆ, ਉਹ ਟਰਾਲੀ ਦੇ ਵਿੱਚ ਲੁਕ ਰਿਹਾ, ਕਹਿੰਦਾ ਵੀਡੀਓ 'ਚ ਨਹੀਂ ਮੈਂ ਆਉਣਾ। ਬਾਕੀ ਇਹ ਠੇਕੇਦਾਰ ਬਹੁਤ ਘੈਂਟ ਬੰਦੇ ਨੇ। ਆ ਵੀ ਬਾਈ ਹੁਣੀ ਸਾਡੇ ਬਹੁਤ ਵਧੀਆ ਬੰਦੇ ਨੇ। ਕਿਸੇ ਨੇ ਵੀ ਕੋਈ ਕੰਮ ਕਰਵਾਉਣਾ ਹੋਵੇ, ਸਾਡੇ ਨਾਲ ਮੈਸੇਜ ਕਰੋ ਤੇ ਜ਼ਰੂਰ ਗੱਲਬਾਤ ਕਰਾਂਗੇ ਤੁਹਾਡੇ ਨਾਲ ਦੋਸਤੋ। ਮੈਸੇਜ ਦੇ ਵਿੱਚ ਨੰਬਰ ਛੱਡੋ ਆਪਣਾ, ਗੱਲਬਾਤ ਕਰੀ ਜਾਊਗੀ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਸਾਰੀ ਗੱਲਬਾਤ ਕਰਾਂਗੇ। ਬਾਕੀ ਸਾਡੇ ਲਵੇ ਪਲੰਬਰ ਭਾਜੀ ਹੁਣੀ ਵੀ ਨੇ। ਜੇ ਕਿਸੇ ਵੀਰ ਨੇ ਕੋਈ ਪਲੰਬਰ ਦਾ ਕੰਮ ਕਰਵਾਉਣਾ ਹੋਵੇ, ਇਹ ਪਲੰਬਰ ਬਾਈ ਨੇ ਕੋਠੀ ਦੇ ਵਿੱਚ ਕੰਮ ਕਰਿਆ, ਇਹਦੇ ਨਾਲ ਵੀ ਜ਼ਰੂਰ ਸੰਪਰਕ ਕਰਿਓ, ਮੈਸੇਜ ਕਰ ਦਿਓ, ਨੰਬਰ ਇਹਦਾ ਵੀ ਦਿੱਤਾ ਜਾਊਗਾ ਤੁਹਾਨੂੰ। Thank you ਜੀ, ਵੀਡੀਓ ਸ਼ੇਅਰ ਕਰ ਦਿਓ।